ਧੰਨ ਮੋਤੀ ਜਿਹਨੇ ਪੁੰਨ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਪਿਆਇਆ। ਦੁਨੀਆ ਦੇ ਵਿੱਚ ਇਤਿਹਾਸ ਦੇ ਵਿੱਚ ਯਾਦ ਕੀਤਾ ਜਾਂਦਾ।
ਯਾਦ ਕੀਤਾ।
ਉਹ ਭਾਈ ਸਾਹਿਬ ਹੋਣੀ ਜਿਹੜੇ ਉੱਥੇ ਨੌਕਰੀ ਵੀ ਕਰਦੇ ਸਨ ਜੇਲ੍ਹ ਦੇ ਵਿੱਚ, ਜਿੰਨੇ ਵੀ ਕੈਦੀ ਸੀ ਉਹਨਾਂ ਨੂੰ ਰੋਟੀ ਪਾਣੀ ਉਹਨਾਂ ਨੂੰ ਦੇਣ ਦੀ ਸੀਗੀ ਜ਼ਿੰਮੇਵਾਰੀ।
ਹੂੰ। ਅੱਛਾ।
ਉਹਨਾਂ ਨੇ ਫਿਰ ਆਪਣੇ ਪਰਿਵਾਰ ਨਾਲ ਗੱਲਬਾਤ ਕੀਤੀ। ਮਾਤਾ ਜੀ ਉਹਨਾਂ ਦੇ ਆਖਣ ਲੱਗੇ, ਬੇਟਾ ਵੀ ਗੁਰੂ ਕੇ ਸਾਹਿਬਜ਼ਾਦੇ ਆਏ ਹੈ, ਸੇਵਾ ਕਰਨ ਦਾ ਮੌਕਾ ਹੈ।
ਹੂੰ। ਹੂੰ। ਹੂੰ।
ਉਹਨੇ ਆਖਿਆ ਵੀ ਜੇ ਪਤਾ ਲੱਗ ਗਿਆ ਬਹੁਤ ਨੁਕਸਾਨ ਹੋ।
ਹਾਂ। ਨੁਕਸਾਨ ਹੋ ਜਾਊਗਾ ਬਹੁਤ।
ਉਹਨਾਂ ਆਖਿਆ ਵੀ ਉਹਨਾਂ ਵੱਲ ਦੇਖੋ ਕੀ ਕੁਛ ਚੱਲ ਰਿਹਾ, ਇੱਦੋਂ ਵੱਧ ਕੇ ਹੋਰ ਕੀ ਨੁਕਸਾਨ ਹੋ ਜਾਊਗਾ, ਉਹ ਤਾਂ ਸਾਹਮਣੇ ਤੱਕ ਸਾਰਾ ਕੁਛ ਤਾਂ ਸਾਹਮਣੇ ਆਪਣੇ ਲਈ ਕਰ ਰਿਹਾ।
ਹੂੰ। ਹਾਂ, ਮੇਰਾ ਤਾਂ ਹਾਂ, ਸਾਰਾ ਕੁਛ ਤਾਂ ਹਾਂ। ਹੂੰ।
ਉਹਨਾਂ ਦੀ ਕੋਈ ਨਿੱਜੀ ਲੜਾਈ ਤਾਂ ਹੈ ਨਹੀਂ, ਕੋਈ ਜ਼ਮੀਨ ਦੀ ਨਹੀਂ, ਕੋਈ ਪੈਸੇ ਦੀ ਨਹੀਂ, ਹੈ ਨਾ, ਕੋਈ ਹੋਰ ਨਹੀਂ, ਉਹ ਤਾਂ ਧਰਮ ਦੇ ਲਈ ਚੱਲ ਰਿਹਾ ਕੰਮ, ਧਰਮ ਦੇ ਆਸਰੇ
ਹੂੰ। ਹਾਂ। ਬਿਲਕੁਲ। ਹਾਂ। ਸੱਚਾਈ 'ਤੇ ਚੱਲ ਰਿਹਾ।
ਸੱਚਾਈ ਦੇ ਰਾਹ 'ਤੇ ਚੱਲਦੇ ਆ ਕੁਛ। ਉਹ ਉਹਨਾਂ ਨੂੰ ਵੀ ਅੰਦਰੋਂ ਜਦੋਂ ਪਰਿਵਾਰ ਪਿੱਛੋਂ ਸਪੋਰਟ ਦੇਵੇ ਤਾਂ ਫਿਰ ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂ।
ਫਿਰ ਉਹ ਗੁਰਮੁਖ ਨੇ ਦੁੱਧ ਲਿਆਂਦਾ ਆਪਣੇ ਘਰੋਂ। ਉਹਨੂੰ ਪਤਾ ਸੀ ਮਾਤਾ ਜੀ ਨੇ ਇਹਨਾਂ ਦਾ ਛਕਣਾ ਨਹੀਂ, ਆਪਣੇ ਘਰੋਂ ਗਰਮ ਕਰਕੇ ਮਿੱਠਾ ਪਾ ਕੇ ਦੁੱਧ ਲੈ ਕੇ ਆਇਆ।
ਹੂੰ। ਹੂੰ।
ਠੰਡ ਦੀ ਰੁੱਤ ਵਿੱਚ
ਹਾਂਜੀ।
ਗਰਮ ਦੁੱਧ ਮਿਲ ਜੇ ਕਾਫੀ ਆਸਰਾ, ਦੁੱਧ ਵੀ ਇੱਕ ਤਰ੍ਹਾਂ ਦੀ ਐਨਰਜੀ ਦਿੰਦਾ।
ਹੌਸਲਾ। ਜੀ।
ਉਹ ਦੁੱਧ ਲੈ ਕੇ ਆਇਆ ਸੁਰਾਹੀ ਦੇ ਵਿੱਚ ਪਾ ਕੇ ਮਾਤਾ ਜੀ ਹੁਣਾਂ ਵਾਸਤੇ ਗਲਾਸ ਲੈ ਕੇ ਆਇਆ।
ਹੂੰ।
ਜਾ ਕੇ ਸਾਹਿਬਜ਼ਾਦੇ ਉਹਨੇ ਜਿਹੜੇ ਪਹਿਰੇਦਾਰ ਸੀ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਕਨਵਿੰਸ ਕੀਤਾ, ਕੋਈ ਲਾਲਚ ਦਿੱਤਾ, ਕਿਉਂਕਿ ਜਾਣਦੇ ਸੀ, ਇੱਕੋ ਕੰਮ ਕਰਦੇ ਸੀ ਇੱਕੋ ਥਾਂ।
ਜੀ। ਹਾਂਜੀ।
ਅਤੇ ਉਹਨਾਂ ਨੇ ਆਖਿਆ ਵੀ ਚੱਲ ਜਾ ਚੱਲ, ਪਰ ਕਿਸੇ ਨਾਲ ਗੱਲ ਨਾ ਕਰੀ।
ਜੀ।
ਜਾ ਕੇ ਸਾਹਿਬਜ਼ਾਦਿਆਂ ਨੂੰ ਦੁੱਧ ਦਿੱਤਾ, ਉਹਨਾਂ ਨੇ ਐਨ ਹੱਥ ਲਾਏ ਡੋਲੂ ਨੂੰ, ਹੈ ਨਾ, ਕਿਉਂਕਿ ਠੰਡ ਜ਼ਿਆਦਾ ਸੀ।
ਜੀ। ਹਾਂ।
ਇਤਿਹਾਸਕਾਰ ਤੇ ਕਹਿੰਦੇ ਇੰਨੀ ਜ਼ਿਆਦਾ ਠੰਡ ਸੀ ਵੀ ਸਾਹਿਬਜ਼ਾਦਿਆਂ ਦੇ ਜਦੋਂ ਠੰਡੀ ਹਵਾ ਵੱਜਦੀ ਸੀ ਹੱਥ ਨੀਲੇ ਹੋ ਜਾਂਦੇ ਸੀ।
ਹੂੰ।